Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਇਹ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਬਾਬਾ ਜਿੰਦਾ ਸ਼ਾਹ ਮਦਾਰ ਦੀ ਅਰਦਾਸ ਦੀ, ਜਿਹੜੀ ਕਿ ਤੁਸੀਂ ਅਰਦਾਸ ਬਾਰੇ ਮੰਗ ਕੀਤੀ ਸੀ। ਅਰਦਾਸ ਕਈ ਕਿਸੇ ਨੇ comment ਕਰਕੇ ਮੰਗੀ ਸੀ ਸਾਡੇ ਤੋਂ। ਇਹ ਅਰਦਾਸ ਅਸੀਂ ਬਹੁਤ ਹੀ ਕਿਸੇ ਐਸੇ ਫਕੀਰ ਤੋਂ ਲਈ ਸੀ ਜਿਹੜੀ ਕਿ ਬਿਆਨ ਨਹੀਂ ਕੀਤੀ ਜਾਂਦੀ। ਜਿੱਦਾਂ ਜਦੋਂ ਉਹਨਾਂ ਨੇ ਸਾਨੂੰ ਇਸ ਅਰਦਾਸ ਦੇ ਬਾਰੇ ਜ਼ਿਕਰ ਕੀਤਾ ਸੀਗਾ ਤਾਂ ਅਸੀਂ ਇਸ ਅਰਦਾਸ ਨੂੰ ਆਪਣੇ ਕੋਲ ਰੱਖ ਲਿਆ ਸੀ। ਅਰਦਾਸ ਨੂੰ ਅਸੀਂ ਦੱਸਿਆ ਨਹੀਂ ਸੀ ਕਿਸੇ ਨੂੰ ਵੀ, ਅਤੇ ਹੁਣ ਅਸੀਂ ਸੋਚਿਆ ਕਿ ਇਸ ਅਰਦਾਸ ਨੂੰ ਜ਼ਰੂਰ ਤੁਹਾਡੇ ਤੱਕ ਪਹੁੰਚਾ ਦਈਏ, ਕਿਉਂ ਕਰਕੇ ਇਹ ਅਰਦਾਸ ਤੁਹਾਡੇ ਕੰਮ ਦੀ ਵੀ ਹੋ ਸਕਦੀ ਹੈ। ਜਿਹੜੇ ਵੀ ਸਰਕਾਰਾਂ ਨੂੰ, ਬਾਬਾ ਜਿੰਦਾ ਸ਼ਾਹ ਮਦਾਰ ਨੂੰ ਮੰਨਦੇ ਆ, ਜਿਹਨਾਂ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਜਿਹੜੇ ਉਹਨਾਂ ਦੀ ਚਿਰਾਗ ਰੋਸ਼ਨ ਕਰਦੇ ਆ, ਉਹਨਾਂ ਵਾਸਤੇ ਇਹ ਅਰਦਾਸ ਬਹੁਤ ਹੀ ਭਾਗਾਂ ਵਾਲੀ ਹੋਣ ਵਾਲੀ ਆ। ਜੇ ਤੁਸੀਂ ਇਸ ਅਰਦਾਸ ਨੂੰ ਸਵੇਰੇ ਸ਼ਾਮ ਜਪ ਲਿਆ ਤਾਂ ਤੁਹਾਡੀ ਅਰਦਾਸ ਜਿਹੜੀ ਬਾਬਾ ਜਿੰਦਾ ਸ਼ਾਹ ਮਦਾਰ ਤੱਕ ਪਹੁੰਚੇਗੀ, ਤੁਹਾਡੇ ਨਾਲ ਹਾਜ਼ਰ ਨਾਜ਼ਰ ਰਹਿਣਗੇ। ਤੇ ਇਸ ਅਰਦਾਸ ਨੂੰ ਕਰਕੇ ਦੇਖ ਲਿਓ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਜੀ ਬਾਬਾ ਜਿੰਦਾ ਸ਼ਾਹ ਮਦਾਰ ਦੀ ਅਰਦਾਸ ਬਾਰੇ। ਦੋਸਤੋ, ਜਿੱਦਾਂ ਮੈਂ ਦੱਸਿਆ ਕਿ ਇਹ ਅਰਦਾਸ ਸਾਨੂੰ ਕਿਸੇ ਐਸੇ ਫਕਰਾਂ ਤੋਂ ਮਿਲੀ ਸੀ। ਜਦੋਂ ਉਹਨਾਂ ਨੇ ਸਾਨੂੰ ਇਸ ਅਰਦਾਸ ਬਾਰੇ ਜ਼ਿਕਰ ਕੀਤਾ, ਦੱਸਿਆ, ਤਾਂ ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ, ਜਿਹੜੀਆਂ ਕਿ ਅਸੀਂ ਹੁਣ ਇਸ ਵੀਡੀਓ ਦੇ ਵਿੱਚ ਪੂਰੀਆਂ ਗੱਲਾਂ ਤਾਂ ਨਹੀਂ ਕਰ ਸਕਾਂਗੇ, ਕਿਉਂ ਕਰਕੇ ਵੀਡੀਓ ਤਾਂ ਪਹਿਲਾਂ ਹੀ ਬਹੁਤ ਲੰਬੀ ਹੋ ਜਾਣੀ ਹੈ। ਅਤੇ ਜਦੋਂ ਉਹ ਦੱਸਦੇ ਸੀ ਵੀ ਜਦੋਂ ਅਸੀਂ ਇਹ ਅਰਦਾਸ ਸਾਨੂੰ ਉਹਨਾਂ ਨੂੰ ਜਦੋਂ ਕਿਸੇ ਅੱਗੇ ਦਿੱਤੀ ਸੀ, ਜਦੋਂ ਕਿਸੇ ਫਕਰਾਂ ਨੇ ਦਿੱਤੀ ਸੀ, ਤਾਂ ਉਹ ਕਹਿੰਦੇ ਕਿ ਸਾਨੂੰ ਜਦੋਂ ਅਰਦਾਸ ਦਿੱਤੀ ਤੇ ਉਹਨਾਂ ਨੇ ਸਾਡੇ ਸਿਰ 'ਤੇ ਹੱਥ ਰੱਖ ਕੇ ਸਾਨੂੰ ਕਹਿੰਦੇ ਕਿ ਇਹ ਅਰਦਾਸ ਜਦੋਂ ਤੁਸੀਂ ਕਰੋਗੇ, ਮਾਲਕ ਤੁਹਾਡੇ ਨਾਲ ਹਾਜ਼ਰ ਨਾਜ਼ਰ ਰਹਿਣਗੇ। ਜਦੋਂ ਤੁਸੀਂ ਜਿੱਥੇ ਵੀ ਜਿਹੜੀ ਵੀ ਥਾਂ ਦੇ ਵਿੱਚ ਹੋਵੋਗੇ, ਕਿਤੇ ਵੀ ਤੁਸੀਂ ਔਖੇ ਮੁਸ਼ਕਲ 'ਚ ਫਸ ਗਏ, ਜਾਂ ਤੁਸੀਂ ਸੁੱਖ ਵੇਲੇ ਇਹ ਅਰਦਾਸ ਕੀਤੀ ਜਾਂ ਦੁੱਖ ਵੇਲੇ ਅਰਦਾਸ ਕੀਤੀ, ਜਾਂ ਕਿਤੇ ਵੀ ਕਿਸੇ ਭੀੜ ਪੈਣ 'ਤੇ ਵੀ ਇਸ ਅਰਦਾਸ ਨੂੰ ਜਪਿਆ, ਤਾਂ ਬਾਬਾ ਜਿੰਦਾ ਸ਼ਾਹ ਮਦਾਰ ਤੁਹਾਡੇ ਨਾਲ ਉਸੇ ਸਮੇਂ ਹਾਜ਼ਰ ਹੋ ਕੇ ਤੁਹਾਡੀ ਅਰਦਾਸ ਬੇਨਤੀ ਨੂੰ ਸੁਣ ਲੈਣਗੇ ਤੇ ਤੁਹਾਡੇ ਮਦਦ ਕਰਨਗੇ ਤੇ ਤੁਹਾਡੇ ਹਰ ਕੰਮ ਨੂੰ ਰਾਸ ਕਰਨਗੇ।
ਤੇ ਜੇ ਅਰਦਾਸ ਸਵੇਰੇ ਸ਼ਾਮ ਤੁਸੀਂ ਨਿਤਨੇਮ ਤੁਸੀਂ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਬਰਕਤਾਂ ਪੈ ਜਾਣਗੀਆਂ, ਤਰੱਕੀਆਂ ਆਉਣਗੀਆਂ, ਤੁਹਾਡੇ ਘਰ ਦੇ ਜਿਹੜੇ ਕਿ ਪੈਸੇ ਧੇਲੇ ਦੇ ਰਸਤੇ ਆ ਬਹੁਤ ਸਾਰੇ ਖੁੱਲ੍ਹ ਜਾਣਗੇ। ਤੇ ਜੇ ਤੁਹਾਡੇ ਘਰ ਦੇ ਵਿੱਚ ਕੋਈ ਦਰਬਾਰ ਤੁਸੀਂ ਗੱਦੀ ਲਗਾਈ ਹੋਈ ਹੈ ਤੇ ਤੁਸੀਂ ਇਸ ਅਰਦਾਸ ਨੂੰ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਜਿਹੜੀ ਵੀ ਗੱਦੀ ਦੀ ਰਹਿਮਤ ਆ ਉਹ ਬਹੁਤ ਜ਼ਿਆਦਾ ਤੁਹਾਡੇ 'ਤੇ ਵਧੇਗੀ, ਕਿਉਂ ਕਰਕੇ ਇਹ ਅਰਦਾਸ ਦੇ ਵਿੱਚ ਤਾਕਤ ਹੀ ਇੰਨੀ ਆ ਕਿ ਜਿਹੜਾ ਜਪ ਲੈਂਦਾ ਉਹਨੂੰ ਆਪਣੇ ਆਪ ਪਤਾ ਚੱਲ ਜਾਂਦਾ। ਤੇ ਉਹਨਾਂ ਨੇ ਤਾਂ ਇਹ ਵੀ ਗੱਲ ਕਹੀ ਸੀ, ਕਹਿੰਦੇ ਜਦੋਂ ਇਸ ਅਰਦਾਸ ਨੂੰ ਤੁਸੀਂ ਲਗਾਤਾਰ ਚਾਲੀ ਤੋਂ ਪੰਜਾਹ ਦਿਨਾਂ ਦੇ ਵਿੱਚ ਵਿੱਚ ਜਦੋਂ ਤੁਸੀਂ ਕਰਨੀ ਹੈ ਅਰਦਾਸ, ਚਾਲੀ ਪੰਜਾਹ ਦਿਨ ਜਦੋਂ ਹੋ ਗਏ ਤਾਂ ਤੁਹਾਨੂੰ ਬਾਬਾ ਜਿੰਦਾ ਸ਼ਾਹ ਮਦਾਰ ਜੀ ਦੇ ਦਰਸ਼ਨ ਵੀ ਹੁੰਦੇ ਨੇ ਤੇ ਆਪ ਖੁਦ ਆ ਕੇ ਦਰਸ਼ਨ ਦਿੰਦੇ ਨੇ। ਤੇ ਇਸ ਕਰਕੇ ਇਹ ਅਰਦਾਸ ਬਹੁਤ ਹੀ ਭਾਗਾਂ ਵਾਲੀ ਅਰਦਾਸ ਹੈ। ਕਿਸਮਤ ਵਾਲੇ ਲੋਕਾਂ ਨੂੰ ਇਹ ਅਰਦਾਸ ਜਿਹੜੀ ਹੈ ਮਿਲਦੀ ਹੈ। ਤੁਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝੋ ਕਿ ਤੁਹਾਨੂੰ ਇਸ ਅਰਦਾਸ ਦੇ ਜਿਹੜੇ ਕਿ ਬੋਲ ਹੈ ਤੁਹਾਨੂੰ ਮਿਲਣਗੇ, ਦਰਸ਼ਨ ਹੋਣਗੇ। ਤੇ ਜੇ ਅਰਦਾਸ ਤੁਸੀਂ ਜਿੱਦਾਂ ਤੁਹਾਨੂੰ ਦੱਸਿਆ ਸਵੇਰੇ ਸ਼ਾਮ ਕੀਤੀ ਤਾਂ ਤੁਹਾਡੇ ਬਰਕਤਾਂ ਤਾਂ ਪੈਣੀਆਂ ਹੀ ਪੈਣੀਆਂ ਆ। ਹੋਰ ਵੀ ਤੁਹਾਡੇ ਘਰ ਦੇ ਉੱਤੇ ਕੋਈ ਇੱਲ ਬਲਾਵਾਂ ਦਾ ਸਾਇਆ ਹੋਏਗਾ ਤਾਂ ਉਹ ਵੀ ਸਾਇਆ ਦੂਰ ਹੋ ਜਾਏਗਾ। ਤੁਹਾਡੇ 'ਤੇ ਹੋਊਗਾ ਜਾਂ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਦੇ ਉੱਤੇ ਹੋਏਗਾ ਤਾਂ ਸਾਰਾ ਇਹ ਸਾਇਆ ਵੀ ਦੂਰ ਹੋ ਜਾਏਗਾ। ਤੇ ਜਿੱਥੇ ਬਾਬਾ ਜਿੰਦਾ ਸ਼ਾਹ ਮਦਾਰ ਦਾ ਨਾਮ ਚੱਲਦਾ ਉਸ ਘਰ ਦੇ ਵਿੱਚ ਬਰਕਤਾਂ ਤਾਂ ਵੱਧਦੀਆਂ, ਰੌਣਕਾਂ ਵੀ ਵੱਧਦੀਆਂ ਤੇ ਤਰੱਕੀਆਂ ਦਾ ਤਾਂ ਰਾਹ ਖੁੱਲ੍ਹਦੇ ਹੀ ਖੁੱਲ੍ਹਦੇ ਆ ਤੇ ਇਲਾਹੀ ਨੂਰ ਵੀ ਬਹੁਤ ਬਰਸਦਾ ਆ। ਕਿਉਂ ਕਰਕੇ ਐਡੇ ਕਾਮਲ ਮੁਰਸ਼ਿਦ ਹੋਏ ਨੇ, ਇਹ ਫਕੀਰ ਹੋਏ ਨੇ, ਕਿਉਂ ਕਰਕੇ ਰੱਬ ਦੇ ਨਾਲ ਸਿੱਧੀ ਗੱਲਬਾਤ ਇਹਨਾਂ ਦੀ ਚੱਲਦੀ ਸੀ। ਜਿੱਥੇ ਵੀ ਇਹਨਾਂ ਦੀ ਦੁਹਾਈ ਦਿੱਤੀ ਜਾਂਦੀ ਸੀ ਤਾਂ ਉਹ ਕੰਮ ਪੂਰਾ ਹੁੰਦਾ ਸੀ। ਜਿਹੜੇ ਪੁਰਾਣੇ ਬਜ਼ੁਰਗ ਸੀ, ਜਦੋਂ ਉਹ ਆਪਣੀ ਕੋਈ ਵੀ ਕਲਾਮ ਹੁੰਦੀ ਸੀਗੀ ਉਹਦੇ ਵਿੱਚ ਬਾਬਾ ਜਿੰਦਾ ਸ਼ਾਹ ਮਦਾਰ ਦੀ ਦੁਹਾਈ ਜ਼ਰੂਰ ਲਗਾਉਂਦੇ ਸੀ। ਇਹਦਾ ਤੁਸੀਂ ਕਈ ਵਾਰ ਸੁਣਿਆ ਹੋਊਗਾ ਵੀ ਦੁਹਾਈ ਜਿੰਦੇ ਸ਼ਾਹ ਮਦਾਰ ਦੀ। ਤੇ ਇਸ ਕਰਕੇ ਇਹਨਾਂ ਦੀ ਦੁਹਾਈ ਦੇ ਕੇ ਜਿਹੜੇ ਵੀ ਕੰਮ ਕੋਈ ਬੇਨਤੀ ਲਾਉਂਦੇ ਸੀ ਇਹ ਪੂਰੀ ਹੁੰਦੀ ਸੀ। ਤਾਂ ਦੋਸਤੋ, ਇਸ ਕਰਕੇ ਇਹ ਅਰਦਾਸ ਬੜੀ ਤਾਕਤਵਰ ਅਤੇ ਪਾਵਰਫੁੱਲ ਹੈ। ਇਹਨੂੰ ਤੁਸੀਂ ਜਿੱਦਾਂ ਦੱਸਿਆ ਸਵੇਰੇ ਸ਼ਾਮ ਜਪੋ ਤੇ ਮਾਲਕ ਦੀ ਰਹਿਮਤ ਤੁਹਾਡੇ ਉੱਤੇ ਹਮੇਸ਼ਾ ਰਹੇਗੀ, ਕਿਰਪਾ ਰਹੇਗੀ, ਸਦਾ ਤੁਹਾਡੇ ਉੱਤੇ ਕਿਰਪਾ ਵਰਸਦੀ ਰਹੇਗੀ। ਤੇ ਹੁਣ ਅਰਦਾਸ ਤੁਸੀਂ ਕਾਪੀ ਪੈਨ ਲੈ ਕੇ ਨੋਟ ਜ਼ਰੂਰ ਕਰ ਲਓ। ਜੇ ਤੁਸੀਂ ਕਾਪੀ ਪੈਨ ਲੈ ਕੇ ਨਹੀਂ ਨੋਟ ਕਰਨਾ ਚਾਹੁੰਦੇ ਤਾਂ ਇਹ ਅਰਦਾਸ ਸੁਣਨ ਦੇ ਨਾਲ ਵੀ ਬਹੁਤ ਸਾਰੇ ਚਮਤਕਾਰ ਤੁਹਾਨੂੰ ਮਿਲਣਗੇ। ਤਾਂ ਅਰਦਾਸ ਸੁਣ ਲਓ। ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ, ਡੁੱਬਦੀਆਂ ਹੋਇਆਂ ਨੂੰ ਲਾਉਂਦਾ ਪਾਰ। ਅੱਲਾ ਦਾ ਮੁਰੀਦ ਦੁਖੀਆਂ ਦਾ ਯਾਰ, ਝੋਲੀਆਂ ਭਰਦਾ ਭਗਤਾਂ ਨੂੰ ਦੇਵੇ ਤਾਰ। ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ। ਰੁੱਖੀ ਮਿੱਸੀ ਦੇਵਾਂ ਤੇਰੇ ਨਾਮ, ਰੁੱਖੀ ਮਿੱਸੀ ਦੇਵਾਂ ਤੇਰੇ ਨਾਮ ਦੀ, ਕਰ ਦਿਓ ਦਾਤਾ ਜੀ, ਕਰ ਲਿਓ ਦਾਤਾ ਜੀ ਸਵੀਕਾਰ। ਆਸ ਮੁਰਾਦ ਪੂਰੀ ਕਰਨਾ ਦਾਤਾ ਸਰਕਾਰ, ਰੱਬੀ ਨੂਰ ਇਲਾਹੀ ਚਾਦਰ ਉੱਚਾ ਰੁਤਬਾ ਤੇਰਾ ਸਰਕਾਰ। ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ, ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ। ਇਹ ਸੀ ਅਰਦਾਸ, ਦੁਬਾਰਾ ਬੋਲ ਦਿੰਦਾ ਇੱਕ ਵਾਰ। ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ, ਡੁੱਬਦਿਆਂ ਹੋਇਆਂ ਨੂੰ ਲਾਉਂਦਾ ਪਾਰ, ਅੱਲਾ ਦਾ ਮੁਰੀਦ ਦੁਖੀਆਂ ਦਾ ਯਾਰ, ਝੋਲੀਆਂ ਭਰਦਾ ਭਗਤਾਂ ਨੂੰ ਦੇਵੇ ਤਾਰ। ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ। ਰੁੱਖੀ ਮਿੱਸੀ ਦੇਵਾਂ ਤੇਰੇ ਨਾਮ ਦੀ, ਕਰ ਲਿਓ ਦਾਤਾ ਜੀ ਸਵੀਕਾਰ। ਆਸ ਮੁਰਾਦ ਪੂਰੀ ਕਰਨਾ ਦਾਤਾ ਸਰਕਾਰ, ਰੱਬੀ ਨੂਰ ਇਲਾਹੀ ਚਾਦਰ ਉੱਚਾ ਰੁਤਬਾ ਤੇਰਾ ਸਰਕਾਰ। ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ, ਧੰਨ ਧੰਨ ਬਾਬਾ ਜਿੰਦਾ ਸ਼ਾਹ ਮਦਾਰ। ਤਾਂ ਦੋਸਤੋ, ਇਹ ਸੀ ਅਰਦਾਸ। ਅਰਦਾਸ ਬਹੁਤ ਹੀ ਪਿਆਰੀ ਤੇ ਬਹੁਤ ਸੋਹਣੀ ਅਰਦਾਸ ਹੈ ਮਾਲਕਾਂ ਦੀ। ਇਹੋ ਜਿਹੀ ਅਰਦਾਸ ਤੁਹਾਨੂੰ ਪਹਿਲਾਂ ਨਹੀਂ ਕਦੇ ਮਿਲੀ ਹੋਏਗੀ। ਇਹ ਅਰਦਾਸ ਦੇ ਵਿੱਚ ਬਹੁਤ ਸਾਰਾ ਇਲਾਹੀ ਨੂਰ ਵਰਸਦਾ ਹੈ, ਕਿਰਪਾ ਵਰਸਦੀ ਹੈ। ਇਸ ਕਰਕੇ ਇਸ ਅਰਦਾਸ ਨੂੰ ਜ਼ਰੂਰ ਤੁਸੀਂ ਕਰਨਾ। ਇਹ ਅਰਦਾਸ ਦੇ ਵਿੱਚ ਆਪਣੇ ਆਪ ਕਿਰਪਾ ਪਤਾ ਚੱਲਦੀ ਜਾਂਦੀ ਹੈ, ਕਿਉਂਕਿ ਜਿਹੜੀ ਚੀਜ਼ ਅਸੀਂ ਦੱਸਦੇ ਹਾਂ ਤੁਹਾਨੂੰ, ਉਹਨੂੰ ਤੁਸੀਂ ਸਾਡੇ ਤਰੀਕੇ ਨਾਲ ਜੇ ਤੁਸੀਂ ਕਰਦੇ ਹੋ ਤਾਂ ਤੁਹਾਡੇ 'ਤੇ ਮਾਲਕ ਦੀ ਕਿਰਪਾ ਹਮੇਸ਼ਾ ਬਣੀ ਰਹੇਗੀ। ਔਰ ਕਿਸੇ ਨੇ comment ਕਰਕੇ ਅਰਦਾਸ ਮੰਗੀ ਵੀ ਸੀ ਤੁਹਾਡੇ ਵਾਸਤੇ, ਤਾਂ ਚਲੋ ਇਹ ਅਰਦਾਸ ਇੱਕ ਵਧੀਆ ਤੁਹਾਨੂੰ ਮਿਲ ਚੁੱਕੀ ਹੈ। ਮਾਲਕਾਂ ਦੀ ਅਰਦਾਸ ਹੈ, ਕਰਦੇ ਰਹੋ ਤੇ ਹਰ ਇੱਕ ਪਾਸੋਂ ਸੁੱਖ ਪ੍ਰਾਪਤੀ ਕਰਦੇ ਰਹੋ। ਤਾਂ ਇਸ ਅਰਦਾਸ ਦੇ ਨਾਲ ਤੁਸੀਂ ਜਲ, ਜਿਸ ਤਰ੍ਹਾਂ ਅਰਦਾਸ ਜਦੋਂ ਤੁਸੀਂ ਕਰਦੇ ਹੋ, ਅਰਦਾਸ ਕਰਦੇ ਕੋਲ ਜਲ ਪਿਆ ਹੋਵੇ, ਜਲ ਦੇ ਜਲ ਜਿਹੜਾ ਹੈ ਉਹ ਜਲ ਘਰ ਦੇ ਵਿੱਚ ਛਿੱਟਾ ਜ਼ਰੂਰ ਦੇ ਦੇਣਾ। ਉਸ ਘਰ ਦੇ ਵਿੱਚ ਜਲ ਰੱਖ ਕੇ ਮੂਹਰੇ ਅਰਦਾਸ ਕਰੋਗੇ ਤਾਂ ਉਹ ਅੰਮ੍ਰਿਤ ਬਣ ਜਾਏਗੀ। ਅਤੇ ਉਹ ਜਿਹੜਾ ਜਲ ਹੈ ਤੁਸੀਂ ਘਰ ਦੇ ਵਿੱਚ, ਪੂਰੇ ਘਰ ਦੇ ਵਿੱਚ ਛਿੱਟਾ ਦਿਓ ਸਵੇਰੇ ਸ਼ਾਮ, ਤਾਂ ਤੁਹਾਡੇ ਘਰ ਦੇ ਵਿੱਚ ਇਸ ਜਲ ਦੇ ਛਿੱਟੇ ਦੇ ਨਾਲ ਵੀ ਬਹੁਤ ਕਿਰਪਾ ਹੋ ਜਾਏਗੀ। ਕੋਈ ਬਿਮਾਰ ਠਮਾਰ, ਕੋਈ ਬਿਮਾਰ ਹੈ, ਕੋਈ ਮੰਜੇ 'ਤੇ ਪਿਆ ਆ, ਜਿਹੜਾ ਇਸ ਅਰਦਾਸ ਨੂੰ ਸੁਣ ਲੈਂਦਾ ਆ, ਉਹ ਵੀ ਮਾਲਕਾਂ ਦੀ ਕਿਰਪਾ ਦੇ ਨਾਲ ਇਕਤਾਲੀ ਦਿਨਾਂ ਦੇ ਵਿੱਚ ਜੇ ਕੋਈ ਐਸਾ ਮਰੀਜ਼ ਮਰੀਜ਼ ਹੈਗਾ ਜਿਹੜਾ ਨਹੀਂ ਚੱਲ ਫਿਰ ਸਕਦਾ, ਉਹ ਵੀ ਚੱਲਣ ਫਿਰਨ ਲੱਗ ਪੈਂਦਾ। ਇੰਨੀ ਪਾਵਰਫੁੱਲ ਅਰਦਾਸ ਹੈ ਦਾਤਿਆਂ ਦੀ। ਅਤੇ ਬਾਬਾ ਜਿੰਦਾ ਸ਼ਾਹ ਮਦਾਰ ਦੀ ਅਰਦਾਸ ਹੋਵੇ ਤਾਂ ਕੰਮ ਨਾ ਕਰੇ ਤਾਂ ਕਦੀ ਹੋ ਨਹੀਂ ਸਕਦਾ। ਕੰਮ ਪੂਰੀ ਫੁੱਲ ਤਰੀਕੇ ਨਾਲ ਕਰਦੀ ਹੈ, ਫੁੱਲ ਬਟਾ ਫੁੱਲ ਕੰਮ ਹੁੰਦੇ ਆ। ਅਰਦਾਸ ਨੂੰ ਜਪ ਕੇ ਕਰਕੇ ਦੇਖ ਲਿਓ, ਚਮਤਕਾਰ ਤੁਹਾਡੇ ਸਾਹਮਣੇ ਹੋਣਗੇ। ਸਾਡਾ ਸੀ ਸਿਰਫ ਫਰਜ਼ ਸੀ ਸਾਨੂੰ ਤੁਹਾਨੂੰ ਸਮਝਾਉਣਾ, ਸਾਨੂੰ ਦੱਸਣਾ, ਬਾਕੀ ਅੱਗੇ ਬਾਬਾ ਜਿੰਦਾ ਸ਼ਾਹ ਮਦਾਰ ਦੀ ਮਿਹਰ ਮਰਜ਼ੀ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।